ਸਿੱਖਾਂ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਸਿੱਖਾਂ ਦਾ ਕਤਲੇਆਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਿੱਖਾਂ ਦੀ ਕੁੱਟ, ਸਿੱਖਾਂ ਨੂੰ ਇਨਸਾਫ ਦਿਓ, ਇਨਸਾਫ ਦਿਓ। ਸਿੱਖਾਂ ਦਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਤਲੇਆਮ ਬਾਹਰਲੇ ਦੇਸ਼ਾਂ ਵਿੱਚ ਸਿੱਖਾਂ ਦਾ ਬੰਦ ਕਰੋ, ਬੰਦ ਕਰੋ। ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿੰਦਾਬਾਦ।
ਜਿੰਦਾਬਾਦ,
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ
ਜਿੰਦਾਬਾਦ, ਜਿੰਦਾਬਾਦ।
ਬੰਦੀ ਸਿੰਘ ਰਿਹਾ ਕਰੋ,
ਰਿਹਾ ਕਰੋ, ਰਿਹਾ ਕਰੋ।
ਸਿੱਖਾਂ ਦਾ ਕਤਲੇਆਮ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਜਿੰਦਾਬਾਦ,
ਖਾਲਿਸਤਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਖਾਲਿਸਤਾਨ ਜਿੰਦਾਬਾਦ। ਓਏ ਆ ਜਾ,
ਨਹੀਂ, ਕੋਈ ਕੋਈ
ਉਹ ਅੱਗੇ, ਉਹ ਅੱਗੇ ਲਿਆਓ ਪੱਤਰ।
ਅਸੀਂ ਜਿਹੜਾ ਅੱਜ ਮੰਗ ਪੱਤਰ ਦਿੱਤਾ ਹੈਗਾ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਬਰਨਾਲਾ ਦੀ ਸਮੁੱਚੀ ਜਥੇਬੰਦੀ ਨੇ, ਇਹ ਹੈਗਾ ਕਿ ਸਾਡਾ ਸੰਤਾਲੀ ਤੋਂ ਲੈ ਕੇ ਸਾਡੇ ਨਾਲ ਵਿਤਕਰਾ ਹੁੰਦਾ ਆ ਰਿਹਾ। ਸਾਨੂੰ ਅੱਤਵਾਦੀ, ਵੱਖਵਾਦੀ ਕਹਿ ਕੇ, ਕਦੇ ਟੈਰਰਿਸਟ ਕਹਿ ਕੇ ਸਾਨੂੰ ਮਾਰਿਆ ਜਾ ਰਿਹਾ ਹੈ, ਜੇਲ੍ਹਾਂ 'ਚ ਡੱਕਿਆ ਜਾ ਰਿਹਾ। ਪੈਂਤੀ ਪੈਂਤੀ ਸਾਲਾਂ ਤੋਂ ਸਾਡੇ ਬੰਦੀ ਸਿੰਘ ਅੰਦਰ ਬੈਠੇ ਨੇ। ਇਸੇ ਤਰ੍ਹਾਂ ਹੀ ਸਾ- ਅਸੀਂ ਸਾਡਾ ਮੁੱਖ ਕਿੱਤਾ ਕ- ਖੇਤੀਬਾੜੀ ਹੈ, ਉਹਨੂੰ ਵੀ ਤਹਿਸ ਨਹਿਸ ਕੀਤਾ ਜਾ ਰਿਹਾ ਸਾਜ਼ਿਸ਼ ਦੇ ਅਧੀਨ, ਆਰਥਿਕ ਆਰਥਿਕਤਾ ਪੱਖੋਂ ਇਹ ਸਾਨੂੰ ਧਾਰਮਿਕ ਦੇ ਪੱਖੋਂ ਤੇ ਲੱਚਰਤਾ ਫੈਲਾ ਕੇ ਸਾਨੂੰ ਮਾਰਿਆ ਜਾ ਰਿਹਾ। ਹੁਣ ਸਾਡੇ ਬਾਹਰਲੇ ਵਿਦੇਸ਼ਾਂ ਦੇ ਵਿੱਚ ਵੀ ਸਾਡੇ ਖਿਲਾਫ ਨਫ਼ਰਤ ਫੈਲਾ ਕੇ ਸਾਨੂੰ ਝੂਠੇ ਮੁਕਾਬਲੇ ਬਣਾ ਕੇ ਪਹਿਲਾਂ ਇੱਥੇ ਮਾਰਿਆ, ਹੁਣ ਉੱਥੇ ਮਾਰਿਆ ਜਾ ਰਿਹਾ ਹੈ। ਸਾਰੇ ਧਰਮਾਂ ਦਾ ਸਨਮਾਨ ਕੀਤਾ ਗਿਆ, ਸਤਿਕਾਰ ਕੀਤਾ ਗਿਆ, ਹੁਣ ਵੀ ਹੋਊਗਾ। ਇਸ ਵਾਸਤੇ ਸਿੱਖ ਕੌਮ ਸਰਬੱਤ ਦਾ ਭਲਾ ਮੰਗਦੀ ਹੈ। ਸਰਬੱਤ ਅਸੀਂ ਡੈਮੋਕ੍ਰੇਸੀ ਰਾਹੀਂ ਸ਼ਾਂਤਮਈ ਢੰਗ ਦੇ ਨਾਲ ਆਪਣੀ ਆਜ਼ਾਦ ਬਾਦਸ਼ਾਹੀ ਖੁੱਸੀ ਹੋਈ, ਜਿਹੜੀ ਅੰਗਰੇਜ਼ ਨੇ ਇਹ ਕਹਿ ਕੇ ਲੈ ਸਾਥੋਂ ਲੈ ਲਈ ਸੀ ਕਿ ਜਦੋਂ ਮਹਾਰਾਣੀ ਜਿੰਦਾ ਨੂੰ ਤੇ ਜਦੋਂ ਤੇਰਾ ਪੁੱਤਰ ਅਠਾਰਾਂ ਸਾਲਾਂ ਦਾ ਹੋ ਗਿਆ, ਤੈਨੂੰ ਵਾਪਸ ਕਰ ਦੇਵਾਂਗੇ।
ਸੈਂਟਰ ਗਵਰਨਮੈਂਟ ਆ, ਉਹ ਬਾਹਰ ਅੰਬੈਸੀਆਂ ਦੇ ਵਿੱਚ ਸਿੱਖਾਂ ਪ੍ਰਤੀ ਜੋ ਗਲਤ ਪ੍ਰਚਾਰ ਕਰ ਰਹੀ ਆ, ਉਸ ਨੂੰ ਅਸੀਂ ਮੈਮੋਰੰਡਮ ਦਿੱਤਾ ਕਿ ਤਾਂ ਕਿ ਸਿੱਖਾਂ ਦੇ ਪ੍ਰਤੀ ਜਿਹੜੀ ਬਾਹਰਲੇ ਦੇਸ਼ਾਂ ਦੇ ਵਿੱਚ ਜੇ ਕੋਈ ਨਫ਼ਰਤ ਪੈਦਾ ਕੀਤੀ ਜਾ ਰਹੀ ਆ, ਉਹਨੂੰ ਬੰਦ ਕੀਤਾ ਜਾਵੇ। ਜਿਸ ਤਰ੍ਹਾਂ ਅਸੀਂ ਦੇਖਦੇ ਆਉਂਦੇ ਆ ਕਿ ਵੀ ਸੈਂਟਰ ਗਵਰਨਮੈਂਟ ਦੇ ਵਿੱਚ ਹਿੰਦੂ ਹਿੰਦੂ ਰਾਜ ਜਾਂ ਰਾਮ ਰਾਜ ਦੀ ਗੱਲ ਕੀਤੀ ਜਾਂਦੀ ਆ, ਸੋ ਇਸ ਤਰੀਕੇ ਨਾਲ ਸਿੱਖ ਵੀ ਆਪਣਾ ਇਹ ਜਿਹੜਾ ਰਾਜ ਆ ਉਹ ਮੰਗ ਸਕਦੇ ਨੇ। ਇਹ ਸਾਡੇ ਸੰਵਿਧਾਨ ਦੇ ਵਿੱਚ ਵੀ ਕਿਹਾ ਗਿਆ ਕਿ ਅਗਰ ਕੋਈ ਬੰਦਾ ਆਪਣੇ ਹੱਕਾਂ ਦੀ ਰਾਖੀ ਲਈ ਬੋਲਣਾ ਚਾਹੁੰਦਾ, ਆਪਣੀ ਕੌਮ ਦੀ ਰਾਖੀ ਲਈ ਅਗਰ ਕੋਈ ਬੋਲਣਾ ਚਾਹੁੰਦਾ, ਤਾਂ ਉਹ ਕੋਈ ਗੁਨਾਹ ਨਹੀਂ।